ਅੰਬੂ ਮੰਡੀ ਕਲਾਂ ਦੋਸਤੋ ਕਬੂਤਰ ਬਹਿ ਗਿਆ। ਮਾਸਟਰ ਪੁਲੀ ਵੱਜਦੀਆਂ ਲੰਮੀਆਂ ਆਵਾਜ਼ਾਂ ਬਾਈ।
ਜੇ ਹੁਣ ਮੈਂ ਟਿੱਕ ਕਰਨ ਚ ਪੈ ਗਿਆ, ਟਾਈਮ ਥੋੜਾ ਰਹਿ ਜੂ।
ਸੌਰੀ।
ਬਾਬਾ ਕਰ ਲੈ, ਮੈਂ ਵੇਖ ਲਿਆ ਕਬੂਤਰ ਉਹਦੀ। ਆ ਬਸ ਸਹੀ ਆ, ਸਹੀ ਆ ਬਾਈ, ਸਹੀ ਆ। ਨਿਗਾਹ ਰੱਖੋ ਬਸ ਆਪਦਿਆਂ ਦੀ ਗੇੜੇ ਗੇੜੇ ਚ। ਆਵਾਜ਼ ਮਾਰੂੰਗਾ ਤੇ ਆਪਦਾ ਕਬੂਤਰ ਟਿੱਕ ਕਰਾ ਦਿਓ ਜਿਹੜੇ 16 ਤੇ ਬਾਕੀਆਂ ਨੂੰ 20 ਮਿੰਟ ਮਿਲਣਗੇ ਜਿਹੜੇ ਨਾ ਟਿੱਕ ਹੋਏ। ਅਰਸ਼ ਬੱਪੀਆਣਾ। ਚੱਟੂ ਦੇਖਾ ਉੱਤੇ ਹੀ ਫਿਰਦਾ ਇਹਦਾ ਮੈਂ ਵੇਖ ਲਿਆ। ਭੋਲਾ ਭੈਣੀ। ਓਕੇ ਜੀ। ਬਲਜਿੰਦਰ ਚੱਕ। ਠੀਕ ਆ, ਠੀਕ ਆ, ਬੈਠ ਦੂਸਰੇ ਵਾਲੀ। ਹਾਕਮ ਬੱਲੋ, ਲਾਲ ਬਗਲ ਵਾਲੀ।
ਹਾਂ ਬਾਈ, ਹਾਕਮ ਬੱਲੋ ਲਿਖਾ।
ਹਾਕਮ ਬੱਲੋ ਬਾਈ, ਟਾਈਮ ਤੋਂ ਟਾਈਮ ਹੁੰਦੇ ਤੱਕ ਉੱਤੇ ਆ ਕੇ ਕਲੀਅਰ ਕਰਾਉਣੀ ਆ।
ਨੀਵੀਂ ਨੂੰ 5 ਮਿੰਟ ਆ ਬਾਈ।
ਮੋਰ ਬੱਪੀਆਣਾ ਉੱਤੇ ਜਾਂਦਾ। ਕਿਹੜੀ? ਮੋਰ ਬੱਪੀਆਣਾ ਮੈਂ ਵੇਖ ਲਈ, ਮੈਂ ਆਪ ਹੀ ਕਹਿੰਦਾ।
ਮੋਰ ਦੀ ਬਾਈ ਚਿੜੀਆਂ ਫੜਦੀ ਫਿਰਦੀ ਹੈਗੀ।
ਢੱਡੇ ਵੀ ਹੈਗਾ।
ਧਰ ਧਰ ਚੱਕਰ ਮਾਰਦੀ ਆ ਢੱਡ ਪੂਛ ਟੂਸੇ ਵਾਲੀ।
ਓ ਬਾਈ, ਜਿਹੜੇ ਨੂੰ ਮੈਂ ਆਵਾਜ਼ ਮਾਰੂ, ਉਹ ਹੱਥ ਚੱਕੋ, ਦੂਜਾ ਨਾ ਚੱਕੋ। ਦੂਜੇ ਚੁੱਪ ਕਰਕੇ ਖੜੇ ਰਹੋ।
ਉਲਝਾ ਲੈਂਦੇ ਆ ਬਾਈ ਚੀਕਾਂ ਮਾਰ ਮਾਰ ਕੇ।
ਕਿੱਥੇ ਆ? ਉੱਤੇ ਆਈ ਦਿਖਾਈ ਬਾਈ। ਮਬਰੀ ਬੱਪੀਆਣਾ। ਓ ਮਬਰੀ। ਜੋਰੇ ਗੱਲ ਕਰ। ਮਬਰੀ ਬੱਪੀਆਣਾ ਬਾਈ, ਕਬੂਤਰ ਨਹੀਂ ਹੋਇਆ। ਕਾਲਾ ਤਾਂ ਮੈਂ ਬੋਲੂੰਗਾ ਬਾਈ ਉਦੋਂ।
ਆ ਗਈ।
ਓਏ ਗੁਰਦਾਸ ਰੂੜੇ ਕੇ, ਆ ਬਾਈ ਚੁੱਪ ਕਰ ਜਾਓ ਯਾਰ, ਮੈਨੂੰ ਕਬੂਤਰ ਚੈੱਕ ਕਰ ਲੈਣ ਦਿਓ।
ਯਾਰ ਜਿੰਦੂ ਵੀ ਐਟਮ ਆ, ਗੁੱਸਾ ਚੜ ਗਿਆ ਬਾਈ ਜਿੰਦੂ ਨੂੰ। ਉਹਦੀ ਲੋਹਰੀ ਖਿੱਚੀ ਜਾਂਦੇ ਆ ਥੱਲੇ, ਉੱਤੇ ਖੜਾ ਹੀ ਥੱਲੋਂ।
ਓਏ ਹਾਕਮ ਬੱਲੋ ਲਾਲ ਬਗਲ ਵਾਲੀ ਹੋ ਆ ਗਈ ਬਾਈ।
ਫਿਰਦੀ ਆ, ਫਿਰਦੀ ਆ।
ਮਾਸਟਰ ਪੁੱਲੀ ਹੋ ਗਈ। ਓ ਬੱਬਰੀ ਬੱਪੀ ਵਾਲਾ ਕਬੂਤਰ ਨਹੀਂ ਦਿਸਿਆ। ਓਏ ਮਾਸਟਰ ਪੁੱਲੀ ਹੋ ਗਿਆ, ਬੱਬਰੀ ਬੱਪੀ ਵਾਲਾ। ਕਾਲਾ ਢੱਡੇ।
ਚੱਡੂ ਡੱਖ ਹੈਗਾ ਜੀ ਡੰਡੇ ਟੁੱਟੇ ਵਾਲਾ। ਕੀਪਾ ਸਾਈਤੋਂ ਕੇ ਇਹ ਲੋ ਲਾਲ ਚੀਨਾ ਹੈਗਾ। ਅੰਗਰੇਜ਼ ਚੱਕ ਬੈਠ ਬਾਬਾ ਬਾਬਾ ਮੱਤੂ ਕੇ ਚੈੱਕ ਕਰਾਓ। ਇੱਕ ਇੱਕ ਮਬਰੀ ਬੱਪੀ ਆਣਾ, ਦੋ ਨਹੀਂ ਟਿੱਕ ਹੋਏ ਬਾਈ,
ਲਓ ਵੀ ਦੋਸਤੋ, 6:50 ਵਾਲੀ ਟੈਕ 'ਚ ਦੋ ਕਬੂਤਰ ਨਹੀਂ ਟੈਕ ਹੋਏ, ਬਾਕੀ ਸਾਰੇ ਫੇਰ ਸ਼ਾਮਲ ਹੋ ਗਏ।
ਦੋ ਨਹੀਂ ਟਿੱਕ ਹੋਏ 16 ਚੋਂ। ਦੋ ਕਬੂਤਰਾਂ ਨੂੰ ਰਹਿੰਦਾ ਟਾਈਮ ਆ ਬਾਈ ਇਹਨਾਂ ਨੂੰ। ਇਹ ਸੀਗਾ ਮਬਰੀ ਬੱਪੀ ਆਣਾ ਤੇ ਬਾਬਾ ਮੱਜੂ ਕੇ।
ਕਿੰਨੇ ਕਬੂਤਰ ਸਹੀ ਆ ਬਾਈ?
ਬਾਈ ਜੀ ਜਿਹੜੇ 14 ਕਬੂਤਰ ਸਹੀ ਆ ਸਾਡੇ ਕੋਲੇ 6:53 ਤੇ ਪਿੰਡ ਖੋਖਰ, ਅਰਸ਼ ਬੱਪੀਆਣਾ, ਚੱਡੂ ਡਿੱਖ, ਭੋਲਾ ਭੈਣੀ, ਬਲਜਿੰਦਰ ਚੱਕ, ਹਾਕਮ ਬੱਲੋ, ਮੋਰ ਬੱਪੀਆਣਾ, ਸੀਰਾ ਢੱਡੇ, ਬੱਬੀ ਮੰਡੀ ਕਲਾਂ, ਗੁਰਦਾਸ ਰੂੜੇ ਕੇ, ਮਾਸਟਰ ਕੂਲੀ, ਕਾਲਾ ਢੱਡੇ, ਚੱਡੂ ਡਿੱਖ, ਕੀਪਾ ਸੱਜੋਗੇ, ਭੋਪਾ ਮੰਡੀ ਕਲਾਂ, ਅੰਗਰੇਜ਼ ਚੱਕ, ਬਾਬਾ ਮੱਜੂ ਕੇ।
ਹਾਕਮ ਬੱਲੋ,
ਇਹ 14 ਕਬੂਤਰ ਸਹੀ ਆ ਜੀ ਤੇ ਦੋਵਾਂ ਨੂੰ ਰਹਿੰਦਾ ਟਾਈਮ ਦਿੱਤਾ ਜੀ ਲਾਸਟ ਟਿਕ ਚ, ਮਬਰੀ ਬੱਪੀਆਣਾ, ਬਾਬਾ ਮੱਜੂ ਕੇ,
ਦੋ ਕਬੂਤਰ ਟਾਈਮ 'ਚ ਆ ਦੋਸਤੋ, 14 ਕਬੂਤਰ ਸ਼ਾਮਲ ਆ।
ਬਾਬਾ ਮੱਜੂ ਕੇ ਬਈ ਟਾਈਮ ਚ। ਉਹ ਬਾਹਣ ਬਾਈ, ਓ ਬਾਈ ਓਏ ਓਏ ਢਾਂਗੇ ਲਾਉਣ ਚ ਬਾਈ ਤੁਹਾਡੇ ਤੇ ਕੋਈ ਏਦਾਂ ਦਾ ਬੰਦਾ ਜਿਹੜਾ ਸਹਿਮਤ ਨਾ ਹੋਵੇ।
7:56 ਤੇ ਦੋਸਤੋ ਸਾਰਿਆਂ ਨੇ ਸਹਿਮਤੀ ਕਰ ਲਈ ਢਾਂਗੀ ਲਾਉਣ ਨੂੰ। ਲੱਗ ਗਈਆਂ ਆਵਾਜ਼ਾਂ। 7 ਦਾ ਟਾਈਮ ਵੀ ਨਹੀਂ ਸੋਚਿਆ, 4 ਮਿੰਟ ਪਹਿਲਾਂ ਹੀ ਲੱਗ ਪਈਆਂ ਢਾਂਗੀਆਂ। ਜਿੰਦੂ ਬਾਈ, ਕਿੰਨੇ ਕਬੂਤਰ ਰਹਿ ਗਏ?
ਆ ਜਾ ਗਿਆਨੀ। ਆ ਬਾਈ ਜਿਹੜੇ ਕਬੂਤਰਾਂ ਨੇ ਪਿੰਡ ਖੋਖਰ 15 ਕਬੂਤਰਾਂ ਨੇ ਟਾਈਮ ਕਰਤਾ ਤੇ ਇੱਕ ਨੂੰ ਟਾਈਮ ਆ, ਉਹ 15 ਦੇ ਨਾਂ ਸੁਣ ਲਓ ਜੀ। ਅਰਸ਼ ਬੱਪੀਆਣਾ, ਚੱਡੂ ਡਿੱਖ, ਭੋਲਾ ਭੈਣੀ, ਬਲਜਿੰਦਰ ਚੱਕ, ਹਾਕਮ ਬੱਲੋ, ਮੋਰ ਬੱਪੀਆਣਾ, ਸੀਰਾ ਢੱਡੇ, ਬੱਬੀ ਮੰਡੀ ਕਲਾਂ, ਮਬਰੀ ਬੱਪੀਆਣਾ, ਗੁਰਦਾਸ ਰੂੜੇ ਕੇ, ਭੋਪਾ ਮੰਡੀ ਕਲਾਂ, ਮਾਸਟਰ ਕੂਲੀ, ਕਾਲਾ ਢੱਡੇ, ਚੱਡੂ। ਇਹ ਦੋ ਵਾਰੀ ਲਿਖਿਆ ਗਿਆ ਬਈ ਚੱਡੂ ਡਿੱਖ, ਕੀਪਾ ਸੈਦੋ ਕੇ, ਅੰਗਰੇਜ਼ ਚੱਕ, ਬਾਬਾ ਮੱਜੂ ਕੇ ਨੂੰ ਟਾਈਮ ਹੈ। 1 2 3 4 5 6 7 8 9 10 11 12 13 14 15। 15 ਕਬੂਤਰਾਂ ਨੇ ਟਾਈਮ ਕੀਤਾ ਜੀ।
ਇਹ ਇੱਕ ਟਾਈਮ 'ਚ ਹੈਗਾ
ਹਾਂ, ਬਾਬਾ ਮੱਜੂ ਕੇ ਟਾਈਮ ਚ।
ਦੋਸਤੋ। 15 ਕਬੂਤਰਾਂ ਨੇ ਟਾਈਮ ਕਰਤਾ, ਇੱਕ ਕਬੂਤਰ ਟਾਈਮ 'ਚ ਆ। ਢਾਂਗੀਆਂ ਲੱਗ ਗਈਆਂ ਬਾਈ।
ਪਿੰਡ ਖੋਖਰ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ। ਇਹ ਪਿੰਡ ਬਾਜੀ ਸੀ ਦੋਸਤੋ ਖੋਖਰ। ਟਾਂਗੀਆਂ ਲੱਗ ਗਈਆਂ 7 ਵਜੇ। ਬਹੁਤ ਵਧੀਆ ਬਾਜੀ ਹੋਈ ਆ। ਪਿੰਡ ਵਾਲਿਆਂ ਨੇ ਬਾਈ ਬਹੁਤ ਜ਼ਿਆਦਾ ਸਪੋਰਟ ਤੇ ਸਹਿਯੋਗ ਦਿੱਤਾ। ਸਹੁੰ ਪਾ ਕੇ ਬਾਜੀ ਕਰਵਾਈ ਸੀ ਕਿ ਕਬੂਤਰ ਨਹੀਂ ਚੱਕਣਾ ਤੇ ਬਾਈ ਚੱਕੇ ਵੀ ਨਹੀਂ, ਲਿਆ ਲਿਆ ਸਾਰਿਆਂ ਨੇ ਫੜਾਏ ਆ। ਬਹੁਤ ਸੋਹਣੀ ਬਾਜੀ ਹੋਈ ਦੋਸਤੋ। ਮਿਲਦੇ ਆ ਅਗਲੀ ਵੀਡੀਓ ਤੇ ਅਗਲੀ ਬਾਜੀ 'ਚ। ਪੇਜ ਤੇ ਹੋ ਤਾਂ ਬਾਈ ਆਪਣਾ ਪੇਜ ਫੋਲੋ ਕਰ ਲਿਓ, ਚੈਨਲ ਤੇ ਹੋ ਤਾਂ ਦੋਸਤੋ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰੇ ਵੀਰਾਂ ਦਾ ਅੱਜ ਦੀ ਵੀਡੀਓ ਦੇਖਣ ਲਈ। ਮਿਲਦੇ ਆ ਦੋਸਤੋ ਅਗਲੀ ਵੀਡੀਓ 'ਚ। ਹਜੇ ਵੀ ਬਹੁਤ ਚੰਗੀ ਚਾਲੋਂ ਕਬੂਤਰ ਫਿਰਦੇ ਆ ਦੋਸਤੋ।